ਕਰ ਰਿਹਾ ਜਵਾਨ, ਇੱਥੇ ਮੌਕੇ ਤੇ ਪਹੁੰਚੇ ਆ ਤੋਂ ਕੋਈ ਬੱਚੇ ਸੀਗੇ, ਆਪਸ ਵਿੱਚ ਲੜ ਲੁੜ ਪਏ ਆ, ਕਾਪੇ ਕੂਪੇ ਮਾੜੇ ਮੋਟੇ ਚੱਲੇ ਆ ਉਹ।
ਇਹ ਕਿਹੜੇ ਕਿਹੜੇ ਸਕੂਲ ਦੇ ਬੱਚੇ ਸੀਗੇ?
ਸਕੂਲ ਮੇਰਾ ਹਾ।
ਹਾਂਜੀ,
ਇੱਥੇ ਕਈ ਵੀਰ ਨੇ ਆ ਜਿਹੜੇ ਨਾਲ ਸਾਡੇ ਸੀਗੇ ਇੱਥੇ।
ਇਹੀ ਕਹਿਣਾ ਵੀ ਇੱਥੇ ਮੁੰਡਾ ਵਿਚਾਰਾ ਖਲੋਤਾ ਹੈ ਤੇ ਦੂਜੇ ਮੁੰਡੇ ਆਏ, ਮਿੰਟ 'ਚ ਗਲ ਪੈ ਗਏ ਨੇ।
ਇਹ ਕਿਹੜੇ ਰੋਡ ਤੇ ਹਾਦਸਾ?
ਆ ਕਿਹੜਾ ਆ ਮਨੋਹਰ ਲਾਲ ਸਕੂਲ ਦੇ ਬੈਕ ਸਾਈਡ ਜੀ।
ਥਾਣਾ ਵੀ ਕੁਛ ਦੂਰੀ ਤੇ ਪੈਂਦਾ,
ਹਾਂ, ਥਾਣਾ ਜੀ ਇੱਥੋਂ ਦੋ ਸੌ ਮੀਟਰ ਤੇ ਆ।
ਫਿਰ ਵੀ ਨਹੀਂ ਡਰ ਹੈਗਾ?
ਨਾ, ਉਹ ਵੇਖੋ ਕਾਪਾ ਪਰਾਂ ਫੜ ਕੇ ਜਨਤਾ ਨੇ ਸੁੱਟਿਆ, ਜਨਤਾ ਨਾ ਆਂਦੀ ਤੇ ਉਹਨਾਂ ਨੇ ਹੋਰ ਵੱਢੀ ਜਾਣਾ ਸੀ। ਉਹ ਲੋਕਾਂ ਨੇ ਰੌਲਾ ਪਾਇਆ।
ਜੇ ਲੋ- ਲੋਕੀ ਨਾ ਰੌਲਾ ਪਾਉਂਦੇ, ਹੋ ਸਕਦੇ ਇੱਥੇ ਪੰਜ ਸੱਤ ਬੰਦੇ ਮਰਦੇ।
ਹਾਂ, ਆ ਭਾਈ ਨੇ ਆ ਗਏ ਤੇ ਸਾਨੂੰ ਤਾਂ ਬਹੁਤ ਡਰ ਲੱਗ ਰਿਹਾ ਸੀ ਫਿਰੋਜ਼ਪੁਰ 'ਚ, ਤੁਹਾਡੇ ਸਾਹਮਣੇ ਹੀ ਆ, ਕਦੀ ਕਿਤੇ ਕਤਲ ਹੋ ਰਹੇ ਨੇ, ਕਦੀ ਕਿਤੇ ਹੋ ਰਹੇ ਨੇ ਜੀ।
ਉਹਨਾਂ ਨੇ ਗੋਲੀਆਂ ਚਲਾ ਦੇਣੀਆਂ ਯਾਰ, ਤੇ ਗੋਲੀਆਂ ਚਲਾ ਚਲਾ ਕੇ ਤੇ ਸਟੀਲ ਦੇ ਕਾਪੇ ਨੇ ਉਹਨਾਂ ਕੋਲੇ।
ਇੱਥੇ ਬਿਲਕੁਲ ਹੀ ਫਿਰੋਜ਼ਪੁਰ ਨੰਬਰ ਇੱਕ ਤੇ ਆ ਗਿਆ ਜੀ ਇਹ ਹਾਦਸਿਆਂ 'ਚ।
ਗੁਰਦੀਪ ਸਿੰਘ।
ਗੁਰਜੀਤ ਸਿੰਘ, ਕਿੱਥੋਂ ਦੇ ਰਹਿਣ ਵਾਲੇ ਤੇ ਕੀ ਵੇਖਿਆ ਇੱਥੇ?
ਪਿ- ਮੇਰਾ ਪਿੰਡ ਕਾਸੂ ਬੇਗੂ ਜੀ।
ਕਸਬੇ ਤੋਂ। ਕੀ ਵੇਖਿਆ ਤੇ ਕੀ ਹਾਲਾਤ ਬਣ ਗਏ ਨੇ?
ਇੱਥੇ ਜ- ਮੁੰਡੇ ਮੁੰਡੇ ਆਪਸ ਚ ਲੜੇ ਨੇ ਜੀ। ਉਹ ਨੰਗੀਆਂ ਪਿਸਤੌਲਾਂ ਚੁੱਕੀ ਫਿਰਦੇ ਸੀ, ਨੰਗੇ ਕਿਰਪਾਨ ਤੇ ਨੰਗੇ ਕਾਪੇ ਸੀਗੇ। ਆਪਸ ਚ ਲੜਦਿਆਂ ਲੜਦਿਆਂ ਉਹਨਾਂ ਨੇ ਮੁੰਡਾ ਵੱਢ ਦਿੱਤਾ ਜੀ।
ਉਹ ਕਿੰਨੇ ਤੇ ਆਏ ਸੀ ਸਵਾਰ? ਉਹ
ਉਹ ਦੋਵੇਂ ਹੀ ਉਧਰੋਂ ਦੀ ਮੋਟਰਸਾਈਕਲਾਂ ਤੇ ਸੀ ਜੀ।
ਦੋਵੇਂ ਮੁੰਡਾ, ਕੀ ਉਹਨਾਂ ਕੋਲ ਹਥਿਆਰ ਸੀਗੇ?
ਅ- ਹਥਿਆਰ ਉਹਨਾਂ ਕੋਲੇ ਕਾਪੇ ਸੀਗੇ ਨੰਗੇ ਜੀ ਤੇ ਦੋ ਕੋਲੇ ਪਿਸਤੌਲ ਸੀਗੇ ਨੰਗੇ ਜੀ।
ਇਹ ਮੁੰਡਾ ਕਿੱਧਰੋਂ ਆ ਰਿਹਾ ਸੀ?
ਇਹ ਮੁੰਡੇ ਉਧਰ ਪਰਾਂ ਨਹੀਂ ਕਿੱਥੋਂ ਆਉਂਦੇ ਸੀ, ਜਾਣੀ ਕਿ ਗਰੁੱਪ ਦੋ ਆਪਸ ਚ ਲੜਦੇ ਸੀ ਜੀ।
ਦੋ ਗਰੁੱਪ ਆਪਦੇ
ਹਾਂਜੀ ਹਾਂਜੀ, ਸਕੂਲ ਦੇ ਬੱਚੇ ਨੇ, ਛੋਟੇ ਛੋਟੇ ਬੱਚੇ ਨੇ।
ਅੱਛਾ, ਜਿਹੜੇ ਲੜੇ ਨੇ, ਕੀ ਮਾਰਿਆ ਕੀ ਨੇ ਉਹਨਾਂ ਨੇ?
ਹਾਂਜੀ ਹਾਂਜੀ, ਉਹਨਾਂ ਨੇ ਕਾਪੇ ਮਾਰੇ ਆ ਜੀ।
ਦਿਨ ਦਿਹਾੜੇ ਸ਼ਰੇਆਮ।
ਹਾਂਜੀ ਹਾਂਜੀ ਹਾਂਜੀ।
ਹੁਣ ਕੀ ਹਾਲਾਤ ਬਣ ਚੁੱਕੇ ਨੇ ਫਿਰੋਜ਼ਪੁਰ ਦੇ?
ਹਾਲਾਤ ਫਿਰੋਜ਼ਪੁਰ ਦੇ ਸਭ ਤੋਂ ਮਾੜੇ ਹਾਲਾਤ ਨੇ।
ਬਹੁਤ ਬੁਰਾ ਹਾਲ ਹੈ।
ਇਹਦੋਂ ਉੱਤੇ ਮੇਰੇ ਖਿਆਲ 'ਚ ਵੀ ਪੂਰੀ ਵਰਲਡ ਦੇ ਵਿੱਚ ਐਡਾ ਜ਼ਿਆਦਾ ਮੰਦਾ ਹਾਲ ਨਹੀਂ ਹੋਣਾ ਜਿੱਡਾ ਇਸ ਟਾਈਮ ਫਿਰੋਜ਼ਪੁਰ ਦਾ ਮੰਦਾ ਹਾਲ ਹੈ।
ਫਿਰੋਜ਼ਪੁਰ ਪਹਿਲੇ ਨੰਬਰ ਤੇ।
ਨੰਬਰ ਇੱਕ ਤੇ ਚੱਲਦੇ ਪਏ ਆ।
ਹਾਂਜੀ
ਮੁੰਡਾ ਮਰ ਗਿਆ ਜੀ, ਮੁੰਡਾ ਤਾਂ ਮੌਕੇ ਤੇ ਹੀ ਮਰ ਗਿਆ।
ਕਿਹਦੇ ਮਾਰ ਕੇ ਲੈ ਗਏ ਚੁੱਕ ਕੇ।
ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂਜੀ
ਹੁਣ ਪ੍ਰਸ਼ਾਸਨ ਦੇ ਸੋਚਣਾ ਚਾਹੀਦਾ, ਦੂਰ ਕਰਨਾ ਚਾਹੀਦੀ ਕਾਰਵਾਈ।
ਸਹੀ ਗੱਲ ਆ ਜੀ, ਵੀ ਡਰ ਹੀ ਕੋਈ ਨਹੀਂ ਹੈਗਾ ਮੰਡੀਰ ਨੂੰ ਤਾਂ ਕਿਤੇ ਨਾ ਹੀ ਨਹੀਂ ਹੈਗਾ ਵੀ ਲੈ ਵੀ ਡਰ ਹੈ ਵੀ ਲੈ ਵੀ ਕੋਲ ਉੱਤੇ ਥਾਣੇ ਤੋਂ ਕਿੰਨੀ ਕੁ ਦੂਰ ਏ।
ਹਾਂਜੀ ਹਾਂਜੀ ਹਾਂ, ਲੱਗ ਗਈ ਆ।
ਹਾਂਜੀ ਹਾਂਜੀ, ਵੀ ਥਾਣੇ ਤੋਂ ਮੇਰੇ ਖਿਆਲ ਵੀ ਸੌ ਡੇਢ ਸੌ ਮੀਟਰ ਦੂਰ ਹੀ ਹੋਣੀ ਹੈ।
ਡਰ ਹੀ ਨਹੀਂ ਹੈਗਾ ਜੀ, ਨਾ ਨਾ, ਸ਼ਰੇਆਮ ਮਾਰਦੇ।
ਹਾਂਜੀ, ਇਹਨਾਂ ਨੂੰ ਆ ਜਿਹੜੀ ਮੰਡੀਰ ਇਹਨਾਂ ਨੂੰ ਚੁੱਕ ਕੇ ਚਾਰਾਂ ਪੰਜਾਂ ਨੂੰ ਇੱਕ ਵਾਰੀ ਨੰਗਿਆ ਕਰ ਕਰਕੇ ਕੁੱਟੇ ਹੁਣ ਚੌਂਕ 'ਚ ਤੇ ਕਿਵੇਂ ਨਹੀਂ ਡਰ ਪੈਂਦਾ ਪੁਲਿਸ ਦਾ।
ਹਾਂ
ਬਸ ਇਹ ਆ ਕਿ ਵੀ ਲੈ ਵੀ ਉਹ ਅਗਲਾ ਦਾ ਆਪਾਂ ਨੂੰ ਕੀ ਏ, ਕੱਲ ਨੂੰ ਕਿਸੇ ਦਾ, ਅੱਜ ਕਿਸੇ ਦਾ ਨਿੱਕਾ ਜਿਹਾ ਜਵਾਕ ਵੱਢਿਆ, ਇਹ ਆਪਣੇ ਵੀ ਵਾਰੀ ਆਉਣੀ ਜੀ।
ਹਾਂ, ਸਹੀ ਗੱਲ।
ਸਹੀ ਗੱਲ ਹੈ, ਮੈਨੂੰ ਤਾਂ ਵੇਖ ਕੇ ਯਾਰ ਐਡਾ ਨਿੱਕਾ ਜਿਹਾ ਬੱਚਾ ਹੈ।
ਹਾਂ।
ਗਿਆ ਸੀ ਵੀ ਇੱਥੇ ਕਾ ਬਈ ਹੁੱਲੜਬਾਜੀ ਕਰ ਰਿਹਾ ਜਵਾਨ, ਇੱਥੇ ਮੌਕੇ ਤੇ ਪਹੁੰਚੇ ਆ ਤੋਂ ਕੋਈ ਬੱਚੇ ਸੀਗੇ, ਆਪਸ ਵਿੱਚ ਲੜ ਲੁੜ ਪਏ ਆ, ਕਾਪੇ ਕੂਪੇ ਮਾੜੇ ਮੋਟੇ ਚੱਲੇ ਆ ਉਹ।
ਇਹ ਕਿਹੜੇ ਕਿਹੜੇ ਸਕੂਲ ਦੇ ਬੱਚੇ ਸੀਗੇ?
ਸਕੂਲ ਮੇਰਾ ਹਾ ਗੁਰੂ ਨਾਨਕ ਕਾਲਜ ਜਾਂ ਮਨੋਹਰ ਲਾਲ ਸਕੂਲ ਦੇ ਦੋਨਾਂ ਚੋਂ ਇੱਕ ਦੇ ਆ।
ਮੈਂ ਕਿਹਾ ਬੱਚੇ ਨੇ ਆਪਸੇ ਲੜੇ,
ਬੱਚੇ ਹੀ ਆ ਜੀ। ਹਾਂਜੀ ਹਾਂਜੀ। ਤੇ ਸਕੂਲ ਨਹੀਂ, ਤਲਵਾਰਾਂ ਮਾੜਾ ਮੋਟਾ ਕਾਪੇ ਕੂਪਿਆਂ ਦੇ ਚੱਲੇ ਆ, ਇੱਥੇ ਮੋਟਰਸਾਈਕਲ ਛੱਡ ਕੇ ਤੋਂ ਭੱਜ ਗਏ ਆ ਤੇ ਇਧਰ ਬੜੇ ਘਰ ਹੁਣ ਫੜਿਆ ਜਾ ਸਕਦਾ ਜੀ, ਇੱਧਰ ਝਾੜੀਆਂ ਨੂੰ ਵੜੇ ਆ ਤੇ ਅਸੀਂ ਸਰਚ ਕਰ ਰਹੇ ਆ, ਇਹਨਾਂ ਨੂੰ ਫੜ ਲੈਂਦੇ ਜੀ।
ਕੀ ਤਲਵਾਰਾਂ ਨਾਲ ਲੜੇਗੇ ਜਾਂ ਕੋਈ? ਹੁਣ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਜਲਦੀ ਫੜਿਆ ਜਾਏਗਾ।
ਠੀਕ ਹੈ ਜੀ, ਹਾਂਜੀ।